ਕਾਰਾਂ ਵਾਲੇ ਦੇਖ ਰਹੇ ਨੇ ਕਿ ਇਹ ਟਰੱਕਾਂ ਬੱਸਾਂ ਵਾਲਿਆਂ ਨੂੰ ਆ ਕਾਨੂੰਨ, ਸਾਡਾ ਕੀ ਹੈ, ਪਰ ਬਰਾਬਰ ਇਹਨਾਂ ਤੇ ਵੀ ਹੋਣਾ ਲਾਗੂ ਹੈ।
ਇਹ ਕਾਨੂੰਨ ਜੋ ਸਰਕਾਰ ਬਣਾਉਂਦੀ ਹੈ ਠੀਕ ਹੈ, ਪਰ ਡਰਾਈਵਰ ਦੀ ਵੀ ਸੇਫਟੀ ਨਾਲ ਵੇਖਣ। ਇਹ ਬਾਹਰਲੇ ਕਾਨੂੰਨ ਅਡਾਪਟ ਕਰਨ ਕਰ ਰਹੇ ਆ, ਪਰ ਬਾਹਰ ਮੰਨ ਲਾ ਵੀ ਜਿਹੜੇ ਫੋਰਨ ਕੰਟਰੀਆਂ ਜਾਂ ਮੰਨ ਲਾ ਵੀ ਅਰਬ ਕੰਟਰੀਆਂ 'ਚ ਉਹ 'ਚ ਜਿਹੜੇ ਕਾਨੂੰਨ ਹੈਗਾ ਤੇ ਮੰਨ ਲਾ ਵੀ ਕੋਈ ਵੀ ਐਕਸੀਡੈਂਟ ਹੋਣਾ, ਡਰਾਈਵਰ ਨੂੰ ਭੱਜਣਾ ਨਹੀਂ ਚਾਹੀਦਾ। ਪਰ ਇੱਥੇ ਪ- ਇੰਡੀਆ ਦੇ ਵਿੱਚ ਕੀ ਆ, ਮੰਨ ਲਾ ਵੀ ਪਬਲਿਕ ਕੁੱਟ-ਕੁੱਟ ਕੇ ਮਾਰ ਦਿੰਦੀ ਆ।
वो कानून बिल्कुल गलत है जी। हमारे पास तो ऐसे ऐसे ड्राइवर हैं जिनको प्राइवेट मालिक वाले पूरी पे भी नहीं देते। जो सरकार ने डी सी रेट निकाला हुआ, आज तक किसी ड्राइवर को पूछा भी आपको डी सी रेट की पे मिलती है नहीं?
ਸਾਰੇ ਕਾਨੂੰਨ ਬਹੁਤ ਹੀ ਜ਼ਿਆਦਾ ਸੈਂਟਰ ਸਰਕਾਰ ਨੇ ਮਾੜਾ ਡਰਾਈਵਰਾਂ ਵਾਸਤੇ ਕੱਢਿਆ ਕਾਨੂੰਨ, ਬਹੁਤ ਹੀ ਜ਼ਿਆਦਾ ਘਾਤਕ ਕਾਨੂੰਨ ਹੈ।
ਜਦੋਂ ਐਕਸੀਡੈਂਟ ਹੁੰਦਾ ਵਾ, ਡਰਾਈਵਰ ਭੱਜਦਾ ਜ਼ਿਆਦਾ ਆ, ਜਦੋਂ ਆਪ ਮੰਨ ਲਾ ਵੀ ਜਨਤਾ ਕੁੱਟ-ਕੁੱਟ ਮਾਰ ਦਿੰਦੀ ਆ। ਬਾਕੀ ਡਰਾਈਵਰ ਦੀ ਤੇ ਕਿਸੇ ਨਾਲ ਦੁਸ਼ਮਣੀ ਨਹੀਂ ਆ। ਬਾਹਰਲੇ ਕੰਟਰੀ ਦੇ ਵੇਖੋ, ਐਕਸੀਡੈਂਟ ਹੁੰਦਾ ਵਾ, ਉਹਦੀ ਗਲਤੀ ਵੇਖੋ, ਗਲਤੀ ਕਿਹੜੇ ਬੰਦੇ ਦੀ ਆ। ਇੱਥੇ ਗਲਤੀ ਹਮੇਸ਼ਾ ਵੱਡੀ ਗੱਡੀ ਦੀ ਕੱਢਦੇ ਆ।
ਡਰਾਈਵਰ ਦਾ ਤੇ ਥੱਲੇ ਕੀੜੀ ਆ ਜੇ, ਉਹ ਨਹੀਂ ਮਾਰਨ ਜੀ ਕਰਦਾ। ਉਹ ਅਚਾਨਕ ਹੀ ਜਦੋਂ ਕੋਈ ਗੱਲਬਾਤ ਹੋ ਜਾਂਦੀ, ਐਕਸੀਡੈਂਟ ਹੋ ਜਾਂਦਾ, ਕੋਈ ਮਰ ਜਾਂਦਾ ਵਾ, ਬਾਅਦ ਦੇ ਵਿੱਚ ਪਬਲਿਕ ਬਹੁਤ ਬੁਰੀ ਤਰੀਕੇ ਨਾਲ ਡਰਾਈਵਰ ਨੂੰ ਜਲੀਲ ਕਰਦੀ ਹੈ।
ਵੀ ਹਰ ਗੱਲ ਤੇ ਡਰਾਈਵਰ ਦੀ ਗਲਤੀ ਨਹੀਂ ਹੁੰਦੀ। ਕੋਈ ਡਰਾਈਵਰ ਕੋਈ ਉਹ ਮੈਂ ਕੋਈ ਦੁ- ਦੁ- ਦੁਸ਼ਮਣ ਥੋੜਾ ਹੁੰਦਾ ਕਿਸੇ ਦਾ। ਇੱਥੇ ਉਹ ਮਾੜੀ ਗੱਡੀ ਵੀ ਲੱਗ ਜਾਵੇ, ਐਨ ਫੜਨ ਦੇ ਡਰਾਈਵਰ ਨੂੰ ਇੱਦਾਂ ਫੜਨਗੇ ਜਿਵੇਂ ਉਹਨੇ ਬਹੁਤ ਵੱਡਾ ਕ੍ਰਾਈਮ ਹੀ ਕਰਤਾ ਵਿਚਾਰੇ ਨੇ।
ਇਹ ਕੋਈ ਬੱਸ ਟਰੱਕ ਵਾਲੇ ਦਾ ਨਹੀਂ ਕਿ ਬੱਸਾਂ ਟਰੱਕਾਂ ਤੇ ਲਾਗੂ ਆ। ਤੁਹਾਡਾ ਘਰ ਦਾ ਵਹੀਕਲ ਆ, ਤੁਸੀਂ ਜਾਣਦੇ ਜੋ ਤੁਹਾਡਾ ਅਚਾਨਕ ਹੀ ਰਸਤੇ ਦੇ ਵਿੱਚ ਐਕਸੀਡੈਂਟ ਹੋ ਕੇ ਕੋਈ ਬੰਦਾ ਮਰ ਜਾਂਦਾ ਵਾ, ਤੁਸੀਂ ਗੱਡੀ ਛੱਡ ਕੇ, ਆਪਣੀ ਘਰੇਲੂ ਗੱਡੀ ਛੱਡ ਕੇ ਭੱਜ ਗਏ ਜੋ, ਉਹ ਤੁਹਾਡੇ ਤੇ ਵੀ ਲਾਗੂ।
ਹੌਟ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਆਪਦਾ ਆਪਣਾ ਗੌਰਵ। ਦੋਸਤੋ, ਇਸ ਸਮੇਂ ਮੌਜੂਦ ਹਾਂ ਆਪਾਂ ਜਲੰਧਰ ਦੇ ਬੱਸ ਅੱਡੇ ਦੇ ਅੰਦਰ। ਡਰਾਈਵਰਾਂ ਨੂੰ ਲੈ ਕੇ ਇੱਕ ਨਵਾਂ ਕਾਨੂੰਨ ਜਿਹੜਾ ਲਾਗੂ ਕਰ ਦਿੱਤਾ ਗਿਆ। ਦੱਸ ਦਈਏ ਕਿ ਬਹੁਤ ਜ਼ਿਆਦਾ ਡਰ ਤੇ ਸਹਿਮੇ ਹੋਏ ਨੇ ਡਰਾਈਵਰ। ਕਾਰਨ ਕੀ ਹੈ, ਕੀ ਉਹ ਕਾਨੂੰਨ ਹੈ, ਆਓ ਤੁਹਾਨੂੰ ਉਹ ਵੀ ਦੱਸਦੇ ਹਾਂ। ਦੱਸੀਏ ਕਿ ਕਾਨੂੰਨ ਇੱਕ ਨਵਾਂ ਆਇਆ ਜਿਹਦੇ ਵਿੱਚ ਅਗਰ ਹਿੱਟ & ਰਨ ਕੇਸ ਜਾਂ ਫਿਰ ਕਿਸੇ ਡਰਾਈਵਰ ਕੋ ਅ, ਜਿਹੜਾ ਇੱਕ ਐਕਸੀਡੈਂਟ ਹੋ ਜਾਂਦਾ ਹੈ ਤੇ ਗਲਤੀ ਡਰਾਈਵਰ ਦੀ ਨਿਕਲਦੀ ਹੈ, ਉਸ ਨੂੰ ਲੈ ਕੇ ਜਿਹੜਾ ਸਜ਼ਾ ਦਾ ਪ੍ਰਾਵਧਾਨ ਜਿਹੜਾ ਕੀ ਹੈ ਉਹ ਦਸ ਸਾਲ ਦੀ ਅ, ਜੇ ਦਸ ਲੱਖ ਦੀ ਜਿਹੜੀ ਕਿ ਜੁਰਮਾਨਾ ਤੇ ਸੱਤ ਸਾਲ ਦੀ ਜਿਹੜੀ ਸਜ਼ਾ ਬਣਾ ਦਿੱਤੀ ਗਈ ਹੈ, ਜਿਸ ਨਾਲ ਡਰਾਈਵਰਾਂ ਨੇ ਇੱਕ ਭਾਰੀ ਰੋਸ ਪ੍ਰਦਰਸ਼ਨ ਜਿਹੜਾ ਜ਼ਾਹਿਰ ਕਰ ਦਿੱਤਾ ਹੈ। ਤੇ ਇਸ ਸਮੇਂ ਆਪਾਂ ਮੌਜੂਦ ਹਾਂ ਜਲੰਧਰ ਦੇ ਬੱਸ ਅੱਡੇ ਦੇ ਅੰਦਰ, ਜਿੱਥੇ ਕਿ ਤੁਹਾਨੂੰ ਦੱਸ ਦਈਏ ਇਹਨਾਂ ਡਰਾਈਵਰਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਇਹਨਾਂ ਦਾ ਇਸ ਨੂੰ ਲੈ ਕੇ ਕੀ ਸੋਚਣੀ ਹੈ ਕਿ ਇਸ ਤਰੀਕੇ ਦਾ ਜਿਹੜਾ ਇਸ ਕਾਨੂੰਨ ਨੂੰ ਜਿਹੜਾ ਕਾਲਾ ਕਾਨੂੰਨ ਇਹਨਾਂ ਵੱਲੋਂ ਕਿਹਾ ਜਾ ਰਿਹਾ ਹੈ, ਜਿੱਥੇ ਪੂਰੇ ਭਾਰਤ ਵਰਸ਼ ਵਿੱਚ ਇਸ ਦਾ ਵਿਰੋਧ ਲਗਾਤਾਰ ਚੱਲ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਟਰੱਕ ਯੂਨੀਅਨ ਵੱਲੋਂ ਵੀ ਇੱਕ ਭਾਰੀ ਰੋਸ ਪ੍ਰਦਰਸ਼ਨ ਜਿਹੜਾ ਜਾਰੀ ਕੀਤਾ ਗਿਆ ਹੈ। ਸ਼ਹਿਰ ਹਰ ਸ਼ਹਿਰ ਦੇ ਅੰਦਰ ਜਿਹੜੀ ਪੈਟਰੋਲ ਦੀ ਅ, ਜਿਹੜੀ ਟਰਾਂਸਪੋਰਟੇਸ਼ਨ ਦੀ ਜਿਹੜੀ ਦਿੱਕਤ ਸਾਹਮਣੇ ਆ ਰਹੀ ਹੈ, ਉਹ ਬਹੁਤ ਜ਼ਿਆਦਾ ਦਿੱਕਤਾਂ ਪੇਸ਼ ਹੋ ਰਹੀਆਂ ਨੇ ਆਮ ਜਨਤਾ ਨੂੰ, ਉਸ ਨੂੰ ਲੈ ਕੇ ਜਿਹੜਾ ਹੁਣ ਅੱਜ ਇਹਨਾਂ ਡਰਾਈਵਰਾਂ ਨਾਲ ਹੀ ਗੱਲਬਾਤ ਕਰਾਂਗੇ ਤੇ ਜਾਣਾਂਗੇ ਕੀ ਕੀ ਦਿੱਕਤਾਂ, ਕੀ ਕੀ ਡਰ ਜਿਹੜੇ ਇਹਨਾਂ ਨੂੰ ਇਸ ਕਾਨੂੰਨ ਨੂੰ ਲੈ ਕੇ ਹੈਗੇ ਨੇ ਤੇ ਕੀ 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 ਇਹਨਾਂ ਦੀ ਜ਼ਿੰਦਗੀ ਤੇ ਅਸਰ ਹੋ ਸਕਦਾ ਹੈ ਇਸ ਨਵੇਂ ਕਾਨੂੰਨ ਦੇ ਨਾਲ। ਡਰਾਈਵਰ ਵੀਰ ਮੌਜੂਦ ਨੇ ਇਸ ਸਮੇਂ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਤੇ ਵੀਰ, ਜਿਹੜਾ ਨਵਾਂ ਕਾਨੂੰਨ ਡਰਾਈਵਰਾਂ ਨੂੰ ਲੈ ਕੇ ਜਿਹੜਾ ਆਇਆ ਹੈ, ਉਹਨੂੰ ਕਿੱਦਾਂ ਦੇਖਦੇ ਹੋ?
ਵੀ ਕਾਨੂੰਨ ਜੋ ਸਰਕਾਰ ਬਣਾਉਂਦੀ ਹੈ ਠੀਕ ਹੈ, ਪਰ ਡਰਾਈਵਰ ਦੀ ਜੋ ਸੇਫਟੀ ਨਾਲ ਵੇਖਣ। ਇਹ ਬਾਹਰਲੇ ਕਾਨੂੰਨ ਅਡਾਪਟ ਕਰਨ ਕਰ ਰਹੇ ਆ, ਪਰ ਬਾਹਰ ਮੰਨ ਲਾ ਵੀ ਜਿਹੜੇ ਫੋਰਨ ਕੰਟਰੀਆਂ ਜਾਂ ਮੰਨ ਲਾ ਵੀ ਅਰਬ ਕੰਟਰੀਆਂ 'ਚ, ਉਹ 'ਚ ਜਿਹੜੇ ਕਾਨੂੰਨ ਹੈਗਾ ਤੇ ਮੰਨ ਲਾ ਵੀ ਕੋਈ ਵੀ ਐਕਸੀਡੈਂਟ ਹੁੰਦਾ, ਡਰਾਈਵਰ ਨੂੰ ਭੱਜਣਾ ਨਹੀਂ ਚਾਹੀਦਾ।
ਜੀ।
ਪਰ ਇੱਥੇ ਇੰਡੀਆ ਦੇ ਵਿੱਚ ਕੀ ਆ, ਮੰਨ ਲਾ ਵੀ ਪਬਲਿਕ ਕੁੱਟ-ਕੁੱਟ ਕੇ ਮਾਰ ਦਿੰਦੀ ਆ।
ਇਹ ਚੀਜ਼ ਦੇਖਣ ਨੂੰ ਮਿਲਦੀ ਹੈ
ਡਰਾਈਵਰ ਨੂੰ ਮਜਬੂਰ ਡਰਾਈਵਰ ਨੂੰ ਮਜਬੂਰੀ ਨਾਲ ਭੱਜਣਾ ਪੈਂਦਾ ਵਾ।
ਜੀ।
ਇਹ ਸਰਕਾਰ ਫਿਰ ਡਰਾਈਵਰ ਦੀ ਸੇਫਟੀ ਇੱਥੇ ਵੀ ਕੋਈ ਧਿਆਨ ਦੇਵੇ। ਕੱਲਾ ਵੀ ਡਰਾਈਵਰ ਨੂੰ ਇੱਥੇ ਇੰਨਾ ਕੁ ਕ੍ਰਾਈਮ ਨਿਗਾਹ ਨਾਲ ਵੇਂਹਦੇ ਆ ਵੀ ਇਹ ਮੰਨ ਲਾ ਵੀ ਕਿੱਡਾ ਕੁ ਵੱਡਾ ਕ੍ਰਾਈਮ ਕਰਤਾ ਡਰਾਈਵਰ ਨੇ।
ਜੀ।
ਡਰਾਈਵਰ ਨੂੰ ਕੋਈ ਇੱਜ਼ਤ ਨਾਲ ਨਹੀਂ ਵੇਂਹਦਾ, ਕਿਉਂ ਡਰਾਈਵਰ ਮੰਨ ਲਾ ਦੇਸ਼ ਦੀ ਹੱਬ ਵਾ। ਜੇ ਅੱਜ ਡਰਾਈਵਰ ਰੁਕ ਗਿਆ ਵਾ, ਅੱਜ ਆ ਪੰਪਾਂ ਤੇ ਵੇਖ ਲਓ ਕਿੰਨੀਆਂ ਲਾਈਨਾਂ ਲੱਗ ਗਈਆਂ, ਇੱਕ ਡਰਾਈਵਰ ਦੇ ਸਿਰ ਤੇ ਹੀ ਆ ਨਾ।
ਜੀ। ਜੀ।
ਜੇ ਡਰਾਈਵਰ ਮੰਨ ਲਾ ਅੱਜ ਮੰਨ ਲਾ ਡਰਾਈਵਰਾਂ ਹੜਤਾਲ ਕੀਤੀ ਤੇ ਮੰਨ ਲਾ ਵੀ ਹਰ ਕਿਸੇ ਦੀ ਜਾਨ ਮੁੱਠੀ 'ਚ ਆਉਣ ਡਈ ਆ ਵੀ ਮੇਰੇ ਤੋਂ ਤੇਲ ਮੁੱਕ ਗਿਆ, ਮੈਂ ਘਰ ਨਹੀਂ ਜਾ ਸਕਦਾ, ਤੇ ਡਰਾਈਵਰ ਨੂੰ ਮਾੜੀ ਨਿਗਾਹ ਨਾਲ ਕਿਉਂ ਵੇਖਿਆ ਜਾਂਦਾ?
ਨਹੀਂ, ਲੇਕਿਨ ਜੇ ਗੱਲ ਕਰੀਏ, ਪਹਿਲੋਂ ਦੋ ਸਾਲ ਦੀ ਸਜ਼ਾ ਸੀਗੀ, ਅੱਜ ਹੁਣ ਉਹ ਬਦਲ ਕੇ ਸੱਤ ਜਾਂ ਦਸ ਸਾਲ ਦੀ ਕਰ ਦਿੱਤੀ ਗਈ ਹੈ।
ਵੀਰੇ, ਡਰਾਈਵਰ ਨੂੰ ਜਦੋਂ ਐਕਸੀਡੈਂਟ ਹੁੰਦਾ ਵਾ, ਡਰਾਈਵਰ ਭੱਜਦਾ ਤਦ ਹੀ ਆ ਜਦੋਂ ਆ ਮੰਨ ਲਾ ਵੀ ਜਨਤਾ ਕੁੱਟ-ਕੁੱਟ ਮਾਰ ਦਿੰਦੀ ਆ। ਬਾਕੀ ਡਰਾਈਵਰ ਦੀ ਕਿਸੇ ਨਾਲ ਦੁਸ਼ਮਣੀ ਨਹੀਂ ਆ। ਬਾਹਰਲੀਆਂ ਕੰਟਰੀਆਂ 'ਚ ਵੇਖੋ ਐਕਸੀਡੈਂਟ ਹੁੰਦਾ ਵਾ, ਉਹਦੀ ਗਲਤੀ ਵੇਖੋ, ਗਲਤੀ ਕਿਹੜੇ ਬੰਦੇ ਦੀ ਆ। ਇੱਥੇ ਗਲਤੀ ਹਮੇਸ਼ਾ ਵੱਡੀ ਗੱਡੀ ਦੀ ਕੱਢਦੇ ਆ।
ਜੀ।
ਸਾਈਕਲ ਵਾਲੇ ਨੇ ਕੱਢਣੀ ਮੋਟਰਸਾਈਕਲ ਵਾਲੇ ਦੀ, ਮੋਟਰਸਾਈਕਲ ਵਾਲੇ ਨੇ ਕਾਰ ਵਾਲੇ ਦੀ, ਕਾਰ ਵਾਲੇ ਨੇ ਟਰੱਕ ਵਾਲੇ ਦੀ।
ਲੇਕਿਨ ਦੇਖਿਆ ਜਾਂਦਾ ਕਿ ਜਿਹੜੀ ਹੈਵੀ ਗੱਡੀਆਂ ਚਲਾਉਂਦੇ ਨੇ, ਉਹਨਾਂ ਵੱਲੋਂ ਵੀ ਬਹੁਤ ਤੇਜ਼, ਸਮ ਟਾਈਮ ਬਹੁਤ ਤੇਜ਼, ਜਿੱਥੇ ਦਿਨ ਵੇਲੇ ਹੈਵੀ ਗੱਡੀ ਸ਼ਹਿਰ ਦੇ ਅੰਦਰ ਅਲਾਊਡ ਹੀ ਨਹੀਂ ਹੈ, ਲੇਕਿਨ ਫਿਰ ਵੀ ਆ ਜਾਂਦੀ ਹੈ।
ਹਾਂਜੀ
ਠੀਕ ਹੈ, ਉਹ ਸਭ ਤੋਂ ਵੱਡਾ ਐਕਸੀਡੈਂਟ ਦਾ ਕਾਰਨ ਵੀ ਇੱਕ ਮੰਨਿਆ ਜਾਂਦਾ ਹੈ।
ਭਾਜੀ, ਜਿਹੜੇ ਨੋ ਐਂਟਰੀ ਜ਼ੋਨ ਆ, ਉਹਨਾਂ ਬਾਰੇ ਮੰਨ ਲਾ ਵੀ ਡਰਾਈਵਰ ਨੂੰ ਵੀ ਪ੍ਰਸ਼ਾਸਨ ਨੂੰ ਵੀ ਧਿਆਨ ਦੇਣਾ ਬਣਦਾ ਵਾ।
ਜੀ।
ਫਿਰ ਜਿੱਥੇ ਮੰਨ ਲਾ ਕਈ ਜਗ੍ਹਾ ਇਹੋ ਜਿਹੀਆਂ ਵਾ, ਮੁੜ ਕੇ ਮੰਨ ਲਾ ਵੀ ਨੋ ਐਂਟਰੀ ਗੱਡੀ ਆ ਗਈ, ਡਰਾਈਵਰਾਂ ਮੰਨ ਲਾ ਗਲਤੀ ਨਾਲ ਆਣ ਵੜਿਆ, ਜਿਹੜਾ ਉਹਦਾ ਫਾਈਨ ਬਣਦਾ ਫਾਈਨ ਪਾਓ, ਹਾਲਾਂਕਿ ਉਹਨੂੰ ਪੈਸੇ ਲੈ ਕੇ ਨਾ ਛੱਡੋ।
ਜੀ।
ਕਿਉਂ ਬਾਈ, ਠੀਕ ਹੈ ਨਾ ਦੋਸਤ?
ਨਹੀਂ, ਤੁਹਾਨੂੰ ਨਹੀਂ ਲੱਗਦਾ ਕਿ ਜੇ ਅਗਰ ਦਸਾਂ ਸਾਲਾਂ ਦੀ, ਸੱਤਾਂ ਸਾਲਾਂ ਦੀ ਜੇ ਅਗਰ ਕੋਈ ਹਿੱਟ ਐਂਡ ਰਨ ਕਰਕੇ ਚੱਲ ਜਾਂਦਾ ਜਾਂ ਉੱਥੋਂ ਡਰਾਈਵਰ ਚੱਲ ਜਾਂਦਾ ਛੱਡ ਕੇ, ਤੇ ਉਹਦੀ ਵੀ ਜ਼ਿੰਦਗੀ, ਉਹਦੀ ਵੀ ਫੈਮਿਲੀ ਪਿੱਛੇ?
ਵੀਰ ਜੀ ਮੈਂ ਵੀਰ ਜੀ ਮੈਂ ਇੱਥੇ ਇੰਡੀਆ ਵੀ ਡਰਾਈਵਰ ਹਾਂ ਤੇ ਮੈਂ ਬਾਹਰਲੇ ਕੰਟਰੀ ਵੀ ਡਰਾਈਵਰ ਕਰਕੇ ਆਇਆ ਵਾਂ। ਬਾਹਰਲੇ ਕੰਟਰੀਆਂ 'ਚ ਇੱਕ ਯੂ ਟਰਨ ਗਲਤ ਮਾਰ ਲਓ ਤੇ ਉਹਦੀ ਸਜ਼ਾ ਵਾ, ਉਹਦਾ ਫਾਈਨ ਵਾ।
ਜੀ ਬਿਲਕੁਲ।
ਇੱਥੇ ਤੁਸੀਂ ਬੰਦਾ ਮਾਰ ਦੋਗੇ, ਮੰਨ ਲਾ ਵੀ ਭਾਵੇਂ ਉਹ ਚੀਜ਼ ਨੂੰ ਮੰਨ ਲਾ ਕੋਈ ਪੁੱਛਦਾ ਨਹੀਂ, ਪੁਲਿਸ ਵਾਲੇ ਨੇ ਪੈਸੇ ਲੈ ਕੇ ਮੰਨ ਲਾ ਵੀ ਮੰਨ ਲਾ ਕੇਸ ਪਾਉਣਾ ਵਾ। ਨਹੀਂ ਤੇ ਇਹੋ ਜਿਹੇ ਪੰਜਾਹ ਕੇਸ ਆਉਣਾ ਡਰਾਈਵਰ ਗੱਡੀ ਦਾ ਹੀ ਆ ਗੱਡੀ ਦੇ।
ਨਹੀਂ, ਪੁਲਿਸ ਵਾਲਿਆਂ ਦੇ ਪੈਸੇ ਲੈ ਕੇ ਨਹੀਂ ਪਾਣਾ, ਤੁਹਾਨੂੰ ਦਸੀਏ ਕਲੀਅਰ ਕਿ ਜੀ ਬੋਲੋ ਬੋਲੋ।
ਵੀਰ ਜੀ ਵੀਰ ਜੀ ਤੁਸੀਂ ਤੁਸੀਂ ਡਰਾਈਵਰੀ ਕਰਦੇ ਜੇ?
ਮੈਂ ਡਰਾਈਵਰੀ ਦਾ ਨਹੀਂ, ਮੈਂ ਜਾਣਦਾ ਜ਼ਰੂਰ ਡਰਾਈਵਰੀ, ਮੇਰੇ ਕੋਲ ਕਾਰ ਹੈ, ਆਪਣੀ ਓਨ ਕਾਰ ਹੈ, ਮੈਂ ਕਰਦਾ ਡਰਾਈਵ, ਡਰਾਈਵ ਕਰਦਾ ਮੈਂ।
ਹਾਂ, ਤੁਹਾਡੇ ਕੋਲ ਤੁਹਾਡੇ ਤੋਂ ਕਾਰ ਆ, ਤੁਹਾਡੇ ਜੇ ਮੰਨ ਲਾ ਰਕਸ਼ਾ
ਮੇਰੀ ਅਗਰ ਮੈਂ ਕਿਸੇ 'ਚ ਗੱਡੀ ਮਾਰ ਦੇਵਾਂ ਲਿਜਾ ਕੇ, ਤਾਂ ਮੈਂ ਇੱਕ ਮਿੰਟ ਲਈ ਉਤਰ ਕੇ ਜ਼ਰੂਰ ਦੇਖੂੰਗਾ ਕਿ ਚੱਲ ਕੋਈ ਗੱਲ ਨਹੀਂ, ਐਕਸੀਡੈਂਟ ਹੋ ਗਿਆ, ਤੂੰ ਠੀਕ ਹੈ, ਸਭ ਠੀਕ ਹੈ, ਸਭ ਕੁਝ ਸਹੀ ਹੈ।
ਹਾਂ ਹਾਂ, ਅਗਲੇ ਬੰਦੇ ਦਾ ਅਗਲੇ ਬੰਦੇ ਦਾ ਨੁਕਸਾਨ ਤਾਂ ਨਹੀਂ ਆ।
ਜੀ।
ਇੱਥੇ ਕਿੰਨੇ ਕੁ ਬੰਦੇ
ਅਰੇ ਨੁਕਸਾਨ ਵੀ ਹੋ ਗਿਆ ਸਰ, ਮੈਂ ਪੇ ਕਰਨ ਨੂੰ ਵੀ ਰਾਜੀ ਹਾਂ ਨਾ, ਮੈਂ ਪੇ ਕਰਨ ਨੂੰ ਵੀ ਰਾਜੀ ਹਾਂ।
ਪੇ ਨਹੀਂ ਪੇ ਪੇ ਨਹੀਂ ਪੇ ਨਹੀਂ, ਉਹ ਚ ਪੇ ਦਾ ਮਸਲਾ ਨਹੀਂ ਆ। ਉਹਦੇ ਚ ਮੰਨ ਲਾ ਵੀ ਗਲਤੀ ਵੇਖੋ ਵੀ ਕਿਹੜੇ ਬੰਦੇ ਦੀ ਆ। ਜਿਹੜਾ ਯੂ ਟਰਨ ਗਲਤ ਲੈ ਰਿਹਾ ਉਹਦੀ ਗਲਤੀ ਆ।
ਬਿਲਕੁਲ, ਜਿਹਦੀ ਗਲਤੀ ਹੋਊਗੀ
ਹਾਂ, ਫ- ਫੈਨ ਉਸ ਬੰਦੇ ਦਾ ਬਣਦਾ ਏ।
ਜੀ।
ਇਹ ਨਹੀਂ ਵੀ ਮੰਨ ਲਾ ਵੀ ਵੱਡੀ ਗੱਡੀ ਵਾਲਾ ਵਾ, ਮੰਨ ਲਾ ਵੀ ਉਹ ਸਹੀ ਆ ਰਿਹਾ ਤੇ ਮੰਨ ਲਾ ਵੀ ਹੁਣ ਬੱਸ ਹੀ ਆ, ਬੱਸ ਸਹੀ ਆ ਰਹੀ ਆ, ਇਹ ਚ ਮੰਨ ਲਾ ਵੀ ਦੂਜਾ ਵੱਜ ਗਿਆ ਛੋਟੀ ਗੱਡੀ ਵਾਲਾ, ਗਲਤੀ ਡਰਾਈਵਰ ਵੱਡੇ ਦੀ ਕੱਢਣੀ ਇਹਨਾਂ ਨੇ।
ਜੀ। ਸਮ ਟਾਈਮ ਦੇਖਣ ਨੂੰ ਮਿਲਦਾ ਹੈ ਕਿ ਕੁੜੀਆਂ ਜਾਂ ਫਿਰ ਅ, ਗੱਲ ਕਰੀਏ ਛੋਟੀ ਏਜ ਦੇ ਬੱਚੇ, ਉਹਨਾਂ ਕੋਲ ਲਾਇਸੈਂਸ ਤੱਕ ਨਹੀਂ ਹੁੰਦੇ, ਜਾਂ ਲੜਕੀ ਨੂੰ ਦੇ- ਦੇਖੋਗੇ ਉਹ ਸਮ ਟਾਈਮ ਚਲਾਉਂਦੀ ਗਲਤ ਹੈ।
ਵੀਰ ਜੀ ਵੀਰ ਜੀ ਲਾਇਸੈਂਸ ਇੱਥੇ ਲਾਇਸੈਂਸ ਸੌਖੇ ਬਣ ਜਾਂਦੇ ਆ। ਜੇ ਲਾਇਸੈਂਸ ਤੇ ਤਪੱਸਿਆ ਹੋ- ਕਰਨੀ ਹੋਵੇ ਨਾ ਤੇ ਭਾਜੀ ਕੋਈ ਗਲਤੀ ਕਰੂ ਨਹੀਂ ਕੋਈ। ਲਾਇਸੈਂਸ ਸੌਖੇ ਬਣ ਜਾਂਦੇ, ਮੇਨ ਕਾਰਨ ਇਹ ਆ।
ਇਹ- ਇੱਥੇ ਤੇ ਹੋਰ ਦੀ ਗੱਲ ਛੱਡੋ, ਕੋਈ ਡਰਾਈਵਰ ਕੋਲ ਮਾੜੀ ਮੋਟੀ ਗਲਤੀ ਵੀ ਹੋ ਜਾਵੇ ਤੇ ਆ ਕੇ ਐਨ ਪੈ ਜਾਂਦੇ ਡਰਾਈਵਰ ਨੂੰ।
ਤੁਸੀਂ ਕੰਡਕਟਰ ਹੋ?
ਨਹੀਂ, ਕੰਡਕਟਰ ਨਹੀਂ, ਆਪਣੀ ਵੀ ਇੱਥੇ ਹੀ ਆ। ਮੇਰੀ ਗੱਲ ਸੁਣੋ ਵੀ ਹਰ ਗੱਲ ਤੋਂ ਡਰਾਈਵਰ ਦੀ ਗਲਤੀ ਨਹੀਂ ਹੁੰਦੀ।
ਜੀ।
ਕੋਈ ਡਰਾਈਵਰ ਕੋਈ ਉਹ ਮੈਂ ਕੋਈ ਦੁ- ਦੁ- ਦੁਸ਼ਮਣ ਥੋੜਾ ਹੁੰਦਾ ਕਿਸੇ ਦਾ।
ਜੀ।
ਇੱਥੇ ਉਹ ਮਾੜੀ ਗੱਡੀ ਵੀ ਲੱਗ ਜਾਏ ਤਾਂ ਐਨ ਫੜਨ ਦੇ ਡਰਾਈਵਰ ਨੂੰ ਇੱਦਾਂ ਫੜਨਗੇ ਜਿਵੇਂ ਉਹਨੇ ਬਹੁਤ ਵੱਡਾ ਕ੍ਰਾਈਮ ਹੀ ਕਰਤਾ ਵਿਚਾਰੇ ਨੇ।
ਜੀ।
ਕੋਈ ਕ੍ਰਾਈਮ ਨਹੀਂ, ਗੱਡੀ ਲੱਗ ਜਾਂਦੀ ਹੈ ਡਰਾਈਵਰ ਕੋਲ ਲੱਗਦੀ ਹੈ, ਗੱਡੀਆਂ ਰੋਡ ਤੇ ਚੱਲਦੀਆਂ ਨੇ, ਇਹ ਵੱਜਣੀਆਂ ਤੇ ਹੈਗੀਆਂ ਹੀ ਆ।
ਹੁਣ ਮਤਲਬ ਪੂਰੇ ਸ਼ਹਿਰ ਜਾਂ ਫਿਰ ਗੱਲ ਕਹਿ ਦਈਏ ਪੂਰੇ ਭਾਰਤ ਵਰਸ਼ 'ਚ ਜਿਹੜਾ ਰੋਸ ਪ੍ਰਗਟ ਕੀਤਾ ਗਿਆ, ਇੱਕ ਕਾਲਾ ਕਾਨੂੰਨ ਡਰਾਈਵਰਾਂ ਵੱਲੋਂ ਇਸ ਨੂੰ ਕਿਹਾ ਜਾ ਰਿਹਾ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਹੁਣ ਡਰਾਈਵਰ ਵੀਰਾਂ ਨੂੰ ਕੀ ਕਰਨਾ ਪਏਗਾ ਇਸ ਮਤਲਬ ਕਾਨੂੰਨ ਦੇ ਖਿਲਾਫ? ਜਿਹੜੇ ਧਰਨੇ ਪ੍ਰਦਰਸ਼ਨ ਤਾਂ ਲਗਾਤਾਰ ਲੱਗਦੇ ਪਏ ਆ ਨਾ, ਕੀ ਕਰਨਾ ਪਏਗਾ?
ਵੀਰੇ ਮੰਨ ਲਾ ਵੀ ਧਰਨਾ ਡਰਾਈਵਰਾਂ ਦਾ ਜਾਇਜ਼ ਆ। ਡਰਾਈਵਰ ਮੰਨ ਲਾ ਵੀ ਹੁਣ ਡਰਾਈਵਰ ਦੇ ਮੰਨ ਲਾ ਵੀ ਸੈਲਰੀ ਕਿੰਨੀ ਕੁ ਅੱਗੇ ਤੇ ਵੀ ਜੇ ਉਹ ਮੰਨ ਲਾ ਵੀ ਮਗਰ ਅਹ, ਮਾਲਕ ਨੇ ਵੀ ਨਾ ਗੱਲ ਸੁਣੀ, ਮੰਨ ਲਾ ਗਲਤੀ ਡਰਾਈਵਰ ਦੀ ਹੈ ਨਹੀਂ, ਮੰਨ ਲਾ ਦੂ- ਦੂਜੇ ਦੀ ਗਲਤੀ ਕੱਢ ਆਈ ਨਿਕਲ ਆਈ, ਤੇ ਮੰਨ ਲਾ ਵੀ ਪਾਉਣਾ ਤੇ ਫਿਰ ਇਹਨਾਂ ਗੱਡੀ ਤੇ ਹੀ ਆ। ਇਹਨਾਂ ਮੁੱਕ ਦੀ ਗੱਲ ਇਹ ਕਹਿਣਾ ਵੀ ਡਰਾਈਵਰ ਨੇ ਭਾਵੇਂ ਰੋਟੀ ਨਾ ਖਾਧੀ ਹੋਵੇ, ਇਹਨੇ ਡਰੱਗ ਪੀਤੀ ਆ।
ਜੀ ਜੀ
ਮੇਨ ਜੀ ਗੱਲ ਵਾ, ਭਾਵੇਂ ਡਰਾਈਵਰ ਨੇ ਰੋਟੀ ਨਾ ਖਾਧੀ ਹੋਵੇ, ਭੁੱਖਾ ਚੱਲਣ ਡਿਆ ਹੋਵੇ, ਇਹ ਇਹਨਾਂ ਕਹਿਣਾ ਇਹਨੇ ਡਰੱਗ ਪੀਤੀ ਇਹਨੇ।
ਜੀ। ਹੁਣ ਜੇ ਅ, ਤੁਹਾਨੂੰ ਕੀ ਲੱਗਦਾ ਕਿ ਪੂਰਾ ਮਾਹੌਲ ਜਿਹੜਾ ਹੁਣ ਜੋ ਬਣ ਚੁੱਕਿਆ ਹੈ, ਜਿੱਥੇ ਇੱਕ ਪਾਸੇ ਪੰਪਾਂ ਤੇ ਭੀੜ, ਲੋਕਾਂ ਨੂੰ ਦਿੱਕਤਾਂ ਸ- ਜਿਹੜਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ,
ਬਾਕੀ ਵੀਰ ਮੰਨ ਲਾ ਵੀ ਜਨਤਾ ਨੂੰ ਵੀ ਥੋੜਾ ਹੌਸਲੇ ਨਾਲ ਮੰਨ ਲਾ ਵੀ ਨਾ, ਜੇ ਅੱਜ ਤੇਲ ਇਕੱਠਾ ਕਰ ਵੀ ਲੈਣਗੇ, ਕਿੰਨੇ ਕੁ ਦਿਨਾਂ ਦਾ ਕਰ ਲੈਣਗੇ? ਦੋ ਦਿਨ, ਹਫ਼ਤੇ ਦਾ, ਦੋ ਹਫ਼ਤਿਆਂ ਦਾ ਮੁੜ।
ਤੇ ਡਰਾਈਵਰ ਕਿੰਨੀ ਦੇਰ ਬੈਠੇ ਰਹਿਣਗੇ? ਇੱਕ ਹਫਤਾ, ਦੋ?
ਵੀਰੇ ਮੇਰਾ ਅਣਮਿੱਥਾ ਸਮਾਂ, ਅਣਮਿੱਥਾ।
ਨਵਾਂ ਕਾਨੂੰਨ ਜਿਹੜਾ ਇੱਕ ਡਰਾਈਵਰਾਂ ਨੂੰ ਲੈ ਕੇ ਆਇਆ, ਉਸ ਨੂੰ ਲੈ ਕੇ ਤੁਹਾਡਾ ਕੀ ਵਿਚਾਰ ਹੈ?
वो कानून बिल्कुल गलत है जी। हमारे पास तो ऐसे ऐसे ड्राइवर हैं जिनको प्राइवेट मालिक वाले पूरी पे भी नहीं देते। जो सरकार ने डीसी रेट निकाला हुआ, आज तक किसी ड्राइवर को पूछा भी आपको डीसी रेट की पे मिलती है? नहीं, बिल्कुल नहीं मिलती किसी को भी।
यहाँ पे
ਜਿਹੜਾ ਹੁਣ ਅ, ਕਾਨੂੰਨ ਆਇਆ ਵਾ ਕਿ ਜਿੱਥੇ ਪਹਿਲਾਂ ਦੋ ਸਾਲ ਦੀ ਜੇਲ੍ਹ ਸੀਗੀ, ਅੱਜ ਹੁਣ ਜੇ ਅਗਰ ਅੱਜ
ਦਸ ਸਾਲ ਦੀ ਕਰਤੀ, ਸੱਤ ਦੀ, ਦਸ ਦੀ ਕਰਤੀ। अरे जब ड्राइवर ਨੂੰ ਮਾਰਨਾ ਹੋ ਹੀ ਗੋਲੀ ਮਾਰ ਦਿਓ यार। हाँ, ये क्या है? अगर ड्राइवर पर इतना पैसा होता तो वो क्यों दिन रात रोड पर धक्के खाता है जी? अगर ड्राइवर के पास पहले ही किसी के खाते चेक कर लो, बिल्कुल नील खाते मिलेंगे। हाँ जी, पहले इनके खाते चेक करो, नील मिलेंगे।
ਨਹੀਂ, ਇੱਕ ਪਾਸੇ ਦੇਖਣ ਨੂੰ ਮਿਲਦਾ ਹੈ ਕਿ ਜਿੱਥੇ ਐਕਸੀਡੈਂਟ ਹੋ ਜਾਂਦਾ ਹੈ ਤੇ ਡਰਾਈਵਰ ਉੱਥੋਂ ਆਪਣੀ ਜਿਹੜੀ ਵੀ ਉਹ ਕੋ ਕਨਵੈਂਸ ਹੁੰਦੀ, ਭਾਵੇਂ ਉਹ ਹੈਵੀ ਆ, ਭਾਵੇਂ ਉਹ ਬੱਸ ਆ ਜਾਂ ਜੋ ਵੀ ਕਾਰ ਆ, ਉਹ ਛੱਡ ਕੇ ਦੌੜ ਜਾਂਦਾ।
एक यार, ड्राइवर आदमी अपनी जान बचाएगा, अगर नहीं दौड़ता तो पब्लिक उसको कूट कूट कर मार देती है। बोलो आप, क्या करेगा ड्राइवर आदमी, क्या देखेगा है जी? उसको पब्लिक मार देती है। बहुत केस हुए हैं, पब्लिक ने मारे हुए हैं ड्राइवर है जी, बहुत केस हैं।
ਲੇਕਿਨ ਤੁਹਾਨੂੰ ਨਹੀਂ ਲੱਗਦਾ ਕਿ ਮਤਲਬ ਖੜਾ ਹੋਣਾ ਵੀ ਉਨਾ ਹੀ ਜ਼ਰੂਰੀ ਹੈ ਕਿ ਇੱਕ ਜ਼ਿੰਦਗੀ ਸ਼ਾਇਦ ਅਗਰ ਤੁਸੀਂ ਉਹਨਾਂ ਦੀ ਹੈਲਪ ਕਰੋਗੇ ਤਾਂ ਬਚ ਜਾਏਗੀ?
किसी बात है क्या लेना, मैं अपनी सुनाऊं। मैं एक दफ़ा दो सवारियां शाहबाद पुल के ऊपर गिर गई थी ऑटो और स्कूटर में। मैं उठा कर उनको सिविल में ले आया, उनका इलाज कराया, जबकि मेरी गाड़ी गैल वो टकराई भी नहीं थी। तो एक आदमी का चोट गंभीर थी, वो बोले का इसने जानबूझ कर मारी आज, जबकि मैंने इंसानियत के नाते उठाया अपने पॉकेट से दवाई दवाई सा। और जब पिछले को होश आई, वो इंसान बोल रहा भाई इसकी कोई गलती नहीं है, तो उठा के ले आया। अब बताओ इंसानियत कहाँ पर है?
तो कहीं ना कहीं उसका भी तो यही कहना था ना कि ਨਹੀਂ, ਇਹ ਬੰਦਾ ਨਹੀਂ ਹੈ।
हाँ?
तो ਕਿਤੇ ਨਾ ਕਿਤੇ ਉਹਦੀ ਜਿਹੜੀ ਹੈਲਪ ਹੋਈ ਆ, ਉਹਨੂੰ ਲੈ ਕੇ ਤੁਹਾਡਾ ਵੀ ਤਾਂ ਬਚਾ ਹੀ ਰਿਹਾ। ਤੁਹਾਨੂੰ ਨਹੀਂ ਲੱਗਦਾ ਕਰਨੀ ਚਾਹੀਦੀ?
तो यार, मैं तो उसकी हेल्प करी ना। एक ने एक ने तो मेरे घर केस ही पा दिया था। अगर खुदा ना खास करे वो इंसान मर जाता जो पीछे बैठे था, तो मेरे घर तो केस पड़ गया था। है जी, मैंने जबकि हेल्प की है।
ਤੁਸੀਂ ਇਹਨੂੰ ਸਹੀ ਮੰਨਦੇ ਹੋ ਕਿ ਗਲਤ ਮੰਨਦੇ ਹੋ?
कानून बिल्कुल गलत है जी, ये बिल्कुल गलत है।
ਸੋ ਕਈ ਵੀਰ ਬੱਸਾਂ ਦੇ ਅੰਦਰ ਵੀ ਬੈਠੇ ਹੋਏ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਤੇ ਜਾਣਦੇ ਆ ਕਿ ਇਸ ਕਾਨੂੰਨ ਨੂੰ ਲੈ ਕੇ ਉਹਨਾਂ ਦੇ ਕੀ ਵਿਊ ਨੇ, ਕੀ ਉਹਨਾਂ ਦਾ ਸੋਚਣੀ ਹੈ। ਸੋ ਪਹਿਲੋਂ ਤਾਂ ਠੰਡ ਬੜੀ ਹੈ ਭਾਜੀ, ਚਾਹ ਚਾਹ ਚੱਲਣ ਦੀ ਹੈ।
ਹਾਂਜੀ ਹਾਂਜੀ, ਚਾਹ ਚੱਲੀ ਦੀ।
ਆਪਣੇ ਡਰਾਈਵਰ ਭਰਾ ਸਾਰੇ ਬੈਠੇ ਹੋਏ ਨੇ ਤੇ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜੋ ਭਾਜੀ ਕਾਨੂੰਨ ਇਸ ਸਮੇਂ ਨਇਆ ਆਇਆ, ਉਹਨੂੰ ਲੈ ਕੇ ਕਿੱਦਾਂ ਦੇਖਦੇ ਹੋ ਇਸ ਕਾਨੂੰਨ ਨੂੰ?
ਸਾਰੇ ਕਾਨੂੰਨ ਬਹੁਤ ਹੀ ਜ਼ਿਆਦਾ ਸੈਂਟਰ ਸਰਕਾਰ ਨੇ ਮਾੜਾ ਡਰਾਈਵਰਾਂ ਵਾਸਤੇ ਕੱਢਿਆ ਕਾਨੂੰਨ, ਬਹੁਤ ਹੀ ਜ਼ਿਆਦਾ ਘਾਤਕ ਕਾਨੂੰਨ ਹੈ।
ਜੀ।
ਮੰਨ ਲਓ ਜੇ ਇਹੋ ਜਿਹੇ ਕਾਨੂੰਨ ਆਉਣ ਡੇ ਪਏ ਤੇ ਕਿਹੜਾ ਡਰਾਈਵਰੀ ਕਰੂਗਾ? ਮੰਨ ਲਓ ਐਕਸ ਐਕਸੀਡੈਂਟ ਤੇ ਅਚਾਨਕ ਹੀ ਹੋ ਜਾਂਦਾ ਵਾ ਤੇ ਉਹ ਕਾਨੂੰਨ ਕੱਢਿਆ ਗਿਆ, ਡਰਾਈਵਰ ਐਕਸੀਡੈਂਟ ਹੁੰਦਾ ਵਾ ਕਿ ਡਰਾਈਵਰ ਗੱਡੀ ਛੱਡ ਕੇ ਭੱਜ ਗਿਆ ਤੇ ਦਸ ਸਾਲ ਦੀ ਕੈਦ ਤੇ ਸੱਤ ਲੱਖ ਰੁਪਇਆ ਜੁਰਮਾਨਾ।
ਜੀ। ਜੀ।
ਬਹੁਤ ਹੀ ਸਰ ਮਾੜਾ ਕਾਨੂੰਨ ਹੈ।
ਇਹ ਕੋਈ ਬੱਸ ਟਰੱਕ ਵਾਲੇ ਦਾ ਨਹੀਂ ਕਿ ਬੱਸਾਂ ਟਰੱਕਾਂ ਤੇ ਲਾਗੂ ਆ। ਤੁਹਾਡਾ ਘਰ ਦਾ ਵਹੀਕਲ ਆ, ਤੁਸੀਂ ਜਾਣਦੇ ਜੋ, ਤੁਹਾਡਾ ਅਚਾਨਕ ਹੀ ਰਸਤੇ ਦੇ ਵਿੱਚ ਐਕਸੀਡੈਂਟ ਹੋ ਕੇ ਕੋਈ ਬੰਦਾ ਮਰ ਜਾਂਦਾ ਵਾ, ਤੁਸੀਂ ਗੱਡੀ ਛੱਡ ਕੇ, ਆਪਣੀ ਘਰੇਲੂ ਗੱਡੀ ਛੱਡ ਕੇ ਭੱਜ ਗਏ ਜੋ, ਉਹ ਤੁਹਾਡੇ ਤੇ ਵੀ ਲਾਗੂ ਆ।
ਹਾਂਜੀ, ਬਿਲਕੁਲ ਸਹੀ ਗੱਲ ਹੈ।
ਹਾਂਜੀ।
ਜੀ, ਲੇਕਿਨ ਤੁਹਾਨੂੰ ਕੀ ਲੱਗਦਾ ਹੈ ਕਿ ਕਿਉਂਕਿ ਜ਼ਿਆਦਾਤਰ ਫੇਸ ਜਿਹੜਾ ਕੀਤਾ ਜਾਂਦਾ ਹੈ ਉਹ ਹੈਵੀ ਟਰੱਕ ਡਰਾਈਵਰਾਂ ਨੂੰ, ਬੱਸਾਂ ਡਰਾਈਵਰਾਂ ਨੂੰ, ਇਹਨਾਂ ਨੂੰ ਜ਼ਿਆਦਾ ਫੇਸ ਕਰਨੇ ਪੈਂਦਾ, ਕਿਉਂਕਿ ਐਕਸੀਡੈਂਟ ਜ਼ਿਆਦਾ ਹੋ ਜਾਂਦੇ ਨੇ ਹੈਵੀ ਵਾਲਿਆਂ ਦੇ। ਸੋ ਮੌਕੇ ਤੋਂ ਉਸੇ ਟਾਈਮ ਨਿਕਲ ਜਾਂਦੇ ਨੇ, ਕਿਉਂਕਿ ਕਿਤੇ ਨਾ ਕਿਤੇ ਇਹਨਾਂ ਨੂੰ ਇਹ ਲੱਗਦਾ ਹੈ ਕਿ ਸ਼ਾਇਦ ਇਹਨਾਂ ਦੀ ਜਾਨ ਨੂੰ ਵੀ ਉਸ ਸਮੇਂ ਖਤਰਾ ਹੋ ਸਕਦਾ ਹੈ।
ਉਹ ਸਰ, ਕਿਸੇ ਦਾ ਤੇ ਡਰਾਈਵਰ ਦਾ ਤੇ ਥੱਲੇ ਕੀੜੀ ਆ ਜੇ, ਉਹ ਨਹੀਂ ਮਾਰਨ ਨੂੰ ਜੀ ਕਰਦਾ। ਉਹ ਅਚਾਨਕ ਹੀ ਜਦੋਂ ਕੋਈ ਗੱਲਬਾਤ ਹੋ ਜਾਂਦੀ, ਐਕਸੀਡੈਂਟ ਹੋ ਜਾਂਦਾ, ਕੋਈ ਮਰ ਜਾਂਦਾ ਵਾ, ਬਾਅਦ ਦੇ ਵਿੱਚ ਪਬਲਿਕ ਬਹੁਤ ਬੁਰੀ ਤਰੀਕੇ ਨਾਲ ਡਰਾਈਵਰ ਨੂੰ ਜਲੀਲ ਕਰਦੀ ਆ, ਕੁੱਟਦੇ ਮਾਰਦੇ ਆ।
ਬਹੁਤ ਗਲਤ ਪੇਸ਼ ਆਉਂਦੇ ਨੇ।
ਆ ਪਿੱਛੇ ਜੇ ਤੁਸੀਂ ਵੇਖਿਆ, ਇੱਕ ਵੀਡੀਓ ਵੇਖਿਆ, ਟੈਂਪੂ ਦੇ ਮਗਰ ਬੰਨ੍ਹ ਕੇ, ਹੈਦਰਾਬਾਦ ਦੀ ਗੱਲ ਆ, ਟੈਂਪੂ ਦੇ ਮਗਰ ਬੰਨ੍ਹ ਕੇ ਡਰਾਈਵਰ ਨੂੰ ਬਹੁਤ ਬੇਰਹਿਮੀ ਦੇ ਨਾਲ ਮਾਰਿਆ ਉਹਨੂੰ।
ਜੀ ਜੀ
ਇਹ ਤੇ ਸਗੋਂ ਮੋਦੀ ਸਰਕਾਰ ਨੂੰ ਚਾਹੀਦਾ ਸੀ, ਕੋਈ ਐਕਸੀਡੈਂਟ ਹੋ ਜਾਂਦਾ, ਡਰਾਈਵਰ ਚੁੱਕ ਕੇ ਉਹਨੂੰ ਹਸਪੀਟਲ ਖੜੇ, ਜਿਹੜਾ ਡਰਾਈਵਰ ਨੂੰ ਹੱਥ ਲਾਊਗਾ ਉਹ 'ਤੇ ਦਸ ਸਾਲ ਦਾ ਕਾਨੂੰਨ ਥੋਪਣਾ ਚਾਹੀਦਾ।
ਤਾਂ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਮੋਦੀ ਸਰਕਾਰ ਵੱਲੋਂ ਜਿਹੜਾ ਕਾਨੂੰਨ ਲੈ ਕੇ ਆਏ ਨੇ, ਉਹਨਾਂ ਨੂੰ ਨਾਲ ਦੀ ਨਾਲ ਡਰਾਈਵਰ ਲਈ ਵੀ ਸੇਫਟੀ ਜ਼ਰੂਰੀ ਰੱਖਣੀ ਚਾਹੀਦੀ ਹੈ ਕਿ ਜੇ ਅਗਰ ਡਰਾਈਵਰ ਛੱਡ ਕੇ ਦੌੜੇ ਤੇ ਉਹਦੇ ਉੱਤੇ ਅ, ਜਿਹੜਾ ਅ, ਸ- ਸਜ਼ਾ ਦਿੱਤੀ ਜਾਵੇ ਤੇ ਦੋ ਬਣਦੀ ਕਾਰਵਾਈ ਉਹਦੇ ਤੇ ਕੀਤੀ ਜਾਵੇ। ਜੇ ਅਗਰ ਪਬਲਿਕ ਵੱਲੋਂ ਡਰਾਈਵਰ ਨੂੰ ਮਾਰਿਆ ਜਾਂਦਾ ਹੈ, ਕਿਉਂਕਿ ਡਰਾਈਵਰ ਫੇ ਡਰਾਈਵਰ ਤੁਹਾਡੇ ਹਿਸਾਬ ਨਾਲ ਉਹਨਾਂ ਦੀ ਪੂਰੀ ਹੈਲਪ ਕਰੇ ਕਰਨਗੇ?
ਬਿਲਕੁਲ, ਜੇ ਕਾਨੂੰਨ ਇਹੋ ਜਿਹਾ ਨਾ ਹੋਵੇ ਤੇ ਡਰਾਈਵਰ ਮੰਨ ਲਓ ਕੋਈ ਅਚਾਨਕ ਐਕਸੀਡੈਂਟ ਹੋ ਜਾਂਦਾ ਵਾ, ਪਹਿਲੋਂ ਵੀ ਅਸੀਂ ਚੁੱਕ ਕੇ ਖੜਦੇ ਹਾਂ, ਮੰਨ ਲਓ ਕੋਈ ਐਕਸੀਡੈਂਟ ਹੋ ਜਾਂਦਾ, ਮਰੀਜ਼ ਹੈ ਗਾੜੀ, ਕੋਈ ਮਰ ਜਾਂਦਾ, ਅੱਗੇ ਜਿੱਦਾਂ ਮਰਜ਼ੀ ਆ, ਪਹਿਲੋਂ ਉਹਨੂੰ ਅਸੀਂ ਹਸਪੀਟਲ ਲੈ ਕੇ ਜਾਂਦੇ ਹਾਂ, ਬਾਕੀ ਕੰਮ ਬਾਅਦ ਚ ਵੇਖਦੇ, ਅਗਲੇ ਦੀ ਜਾਨ ਬਚ ਜੇ। ਤੇ ਜੇ ਹੁਣ ਇਹੋ ਜਿਹਾ ਕੰਮ ਹੋ ਜਾਏ, ਪਹਿਲੀ ਗੱਲ ਤੇ ਪਬਲਿਕ ਡਰਾਈਵਰ ਨੂੰ ਫੜ ਕੇ ਮਾਰ ਦਿੰਦੀ ਓਂ ਹੀ। ਇਸ ਕਰਕੇ
ਕਈ ਵਾਰੀ ਕਈ ਵਾਰੀ ਦੇਖਣ ਨੂੰ ਮਿਲਦਾ hit and run, hit and run, ਕਿ ਡਰਾਈਵਰ ਰੁਕਦੇ ਹੀ ਨਹੀਂ ਆ, ਹਿੱਟ ਕੀਤਾ, ਉੱਥੋਂ ਨਿਕਲ ਗਏ।
ਨਹੀਂ ਸਰ, ਇਹ ਤੇ ਚਲੋ ਹੋਊਗਾ ਸੌ ਦੇ ਵਿੱਚ ਇੱਕ ਹੋਊਗਾ। ਇਸੇ ਕਰਕੇ ਨਿਕਲਦੇ ਆ ਨਾ ਕਿ ਮੰਨ ਲਓ ਸਾਨੂੰ ਪਬਲਿਕ ਨਾ ਮਾਰੇ।
ਬਾਈ ਆ ਥੋੜਾ ਆ ਥੋੜਾ ਚਿਰ ਹੋ ਗਿਆ ਇਸ ਗੱਲ ਨੂੰ
ਜੇ ਕਿਸੇ ਦਾ ਕੋਈ ਡਰ, ਜੇ ਪਬਲਿਕ ਦਾ।
ਅੱਗੇ ਆਇਓ, ਇੱਥੇ ਬੈਠੋ।
ਬਾਈ ਜੀ, ਵੀਹ ਪੱਚੀ ਦਿਨ ਹੋ ਗਏ। ਇਹ ਗੱਲ ਤੁਸੀਂ ਸ਼ਾਇਦ ਜੰਮੂ ਏਰੀਏ ਦੇਖੀ ਹੋਣੀ ਹੈ ਤੁਸੀਂ ਗੱਲ। ਉੱਥੇ ਡਰਾਈਵਰ ਤੇ ਕੰਡਕਟਰ ਨੂੰ ਜੰਮੂ ਵਾਲਿਆਂ ਨੇ ਬਹੁਤ ਕੁੱਟਿਆ ਹੋਇਆ। ਸਿਰਫ ਗਲਤੀ ਸਿਰਫ ਸਵਾਰੀ ਦੀ ਸੀ, ਉਹਨੇ ਬੱਚੇ ਦੀ ਟਿਕਟ ਨਹੀਂ ਲਈ ਹੋਈ ਸੀ। ਇਸੇ ਚੱਕਰ ਦੇ ਵਿੱਚ ਉਹਨੂੰ ਬਹੁਤ ਜ਼ਿਆਦਾ ਉਹਨਾਂ ਕੁੱਟਿਆ ਹੋਇਆ ਕੰਡਕਟਰ ਡਰਾਈਵਰ ਨੂੰ। ਕਿਸੇ ਨੇ ਹੈਲਪ ਨਹੀਂ ਕੀਤੀ, ਜਦ ਕਿ ਉੱਥੋਂ ਵਾਲੀ ਪੁਲਿਸ ਵਾਲਿਆਂ ਨੇ ਹੈਲਪ ਨਹੀਂ ਕੀਤੀ ਜੰਮੂ ਵਾਲਿਆਂ ਨੇ।
ਅੱਛਾ।
ਹੋਰ ਇਹ ਤੋਂ ਬਾਅਦ ਦੱਸੋ ਤੁਸੀਂ ਕੀ ਕਰ ਸਕਦੇ ਹੋ?
ਸੋ ਤੁਸੀਂ ਇਸ ਕਾਨੂੰਨ ਨੂੰ ਸਹੀ ਠਹਿਰਾਉਂਦੇ ਹੋ ਕਿ ਗਲਤ?
ਬਾਈ, ਗਲਤ ਹੈ ਕਾਨੂੰਨ।
ਇਹ ਲੋਕੀ ਦੇਖ ਰਹੇ ਨੇ, ਕ- ਕਾਰਾਂ ਵਾਲੇ ਦੇਖ ਰਹੇ ਨੇ ਕਿ ਇਹ ਟਰੱਕਾਂ ਬੱਸਾਂ ਵਾਲਿਆਂ ਨੂੰ ਆ ਕਾਨੂੰਨ, ਸਾਡਾ ਕੀ ਆ? ਪਰ ਬਰਾਬਰ ਇਹਨਾਂ ਤੇ ਵੀ ਹੋਣਾ ਲਾਗੂ ਏ। ਇਕੱਲੇ ਇੱਕ ਤੇ ਇੱਕ ਟਰੱਕ ਡਰਾਈਵਰ ਜਾਂ ਬੱਸ ਡਰਾਈਵਰ ਨਹੀਂ ਮਰਨੇ ਇੱਥੇ ਜੀ, ਇਹ ਸਾਰੇ ਮਰਨੇ।
ਤੁਹਾਨੂੰ ਤੁਹਾਨੂੰ ਲੱਗਦਾ ਹੈ ਕਿ ਜਿਹੜੀ ਚੀਜ਼ ਸਾਰਿਆਂ ਤੇ ਅਪਲਾਈ ਹੋ ਰਹੀ ਹੈ, ਇਕੱਲਾ ਟਰੱਕ ਡਰਾਈਵਰ ਜਾਂ ਬੱਸ ਡਰਾਈਵਰ ਤੇ ਨਹੀਂ ਅਪਲਾਈ ਹੋ ਰਹੀ, ਤੇ ਤੁਹਾਨੂੰ ਨਹੀਂ ਲੱਗਦਾ ਇਹ ਚੀਜ਼ ਆਮ ਲੋਕ ਵਾਸਤੇ ਵੀ ਹੈ? ਫਿਰ ਤੁਹਾਡੇ ਵੱਲੋਂ ਹੀ ਕਿਉਂ ਅ, ਜ਼ਿਆਦਾ ਪ੍ਰਦਰਸ਼ਨ ਕੀਤਾ ਜਾ ਰਿਹਾ ਜਾਂ ਟਰੱਕ ਡਰਾਈਵਰਾਂ ਵੱਲੋਂ ਕਿਉਂ ਪ੍ਰਦਰਸ਼ਨ ਕੀਤਾ ਜਾ ਰਿਹਾ ਇਸ ਚੀਜ਼ ਨੂੰ?
ਸਾਰੇ ਅਸੀਂ ਸਾਰਾ ਦਿਨ ਰੋਡ ਤੇ ਰਹਿੰਦੇ ਹਾਂ, ਰਾਤ ਦਿਨ ਚੌਵੀ ਚੌਵੀ ਘੰਟੇ। ਸਾਡੇ ਵੱਲੋਂ ਤਾਂ ਜ਼ਿਆਦਾ ਕੀਤਾ ਜਾਂਦਾ। ਮੰਨ ਲਓ ਹੁਣ ਜਿਹੜਾ ਦੂਜੀ ਪਬਲਿਕ ਆ, ਤੁਸੀਂ ਲਾ ਲਓ ਜਾਂ ਆਹ ਵੀਰ ਲਾ ਲਓ, ਤੁਸੀਂ ਤਾਂ ਜਾਣਾ ਮੰਨ ਲਓ ਮਹੀਨੇ ਬਾਅਦ ਕਿਤੇ ਗੱਡੀ ਕੱਢਣੀ ਆਪਣੀ ਜਾਣਾ ਵਾ, ਅਸੀਂ ਤੇ ਚੱਤੋ ਪੈਰ ਰੋਡ ਤੇ ਰਹਿਣਾ ਚੌਵੀ ਘੰਟੇ ਹੀ। ਸਾਡੇ ਨਾਲ ਕੀ ਪਤਾ ਕਿਹੜਾ ਹਾਦਸਾ ਮੰਨ ਲਓ ਵਾਪਰ ਗਿਆ ਤੇ ਅਸੀਂ ਤੇ ਕਾਬੂ ਆ ਜਾਣਾ ਉਸ ਵੇਲੇ। ਬਹੁਤ ਹੀ ਸਰ ਮਾੜੇ ਕਾਨੂੰਨ ਇਹ ਇਹ ਸਰਕਾਰ ਨੂੰ ਰੱਦ ਕਰਨਾ ਚਾਹੀਦਾ।
ਤੁਹਾਡੇ ਵੱਲੋਂ ਇਹਨੂੰ ਕਾਲਾ ਕਾਨੂੰਨ ਦੱਸਿਆ ਜਾ ਰਿਹਾ ਹੈ, ਡਰਾਈਵਰਾਂ ਵੱਲੋਂ ਇੱਕ ਕਾਲਾ ਕਾਨੂੰਨ ਦੱਸਿਆ ਜਾ ਰਿਹਾ ਇਸ ਨੂੰ। ਕੀ ਇਹ ਕਾਲਾ ਕਾਨੂੰਨ ਹੈ? ਕੀ ਇਹ ਸਹੀ ਹੈ? ਕੀ ਇਹ ਗਲਤ ਹੈ? ਤੁਹਾਡੇ ਹਿੱਤ 'ਚ ਹੈ, ਲੋਕਾਂ ਦੇ ਹਿੱਤ 'ਚ ਹੈ? ਕੀ ਕਹਿੰਦੇ ਹੋ?
ਸਾਰੇ ਕਾਲਾ ਕਾਨੂੰਨ ਆ, ਕਿਸੇ ਦੇ ਹਿੱਤ 'ਚ ਨਹੀਂ ਹੈਗਾ। ਇਹ ਬਿਲਕੁਲ ਮਾੜਾ ਕਾਨੂੰਨ ਬਣਾਇਆ ਸਰਕਾਰ ਨੇ। ਪਹਿਲੋਂ ਵੀ ਇਹ ਸ- ਇਹ ਮੋਦੀ ਸਰਕਾਰ ਕਿਸਾਨਾਂ ਨਾਲ ਧੱਕੇਸ਼ਾਹੀ ਕਰਦੀ ਰਹੀ, ਕਿੰਨੇ ਧਰਨੇ ਲੱਗੇ ਰਹੇ ਦਿੱਲੀ, ਸੱਤ ਸੌ ਕਿਸਾਨ ਸਾਡਾ ਸ਼ਹੀਦ ਹੋਇਆ ਵਾ। ਤੇ ਬਾਅਦ ਦੇ ਵਿੱਚ ਵੇਖ ਲਓ ਕਾਨੂੰਨ ਵਾਪਸ ਹੋਏ ਤਾਂ ਤਾਂ ਹੀ ਆਏ ਆ, ਉਹ ਵੀ ਬਹੁਤ ਜ਼ਿਆਦਾ ਗਲਤ ਕਾਨੂੰਨ ਬਣਾਏ। ਸਰਕਾਰਾਂ ਆਪਣੀਆਂ ਮਰਜ਼ੀਆਂ ਕਰਦੀਆਂ ਵਾ, ਇਹਨਾਂ ਕਿਹੜਾ ਰੋਡ ਤੇ ਜਾਣਾ ਵਾ, ਰੋਡ ਤੇ ਤੇ ਆਪਾਂ ਹੀ ਜਾਣਾ ਵਾ। ਜੇ ਮੰਨ ਲਓ ਜਿਹੜਾ ਨੌਕਰੀ ਪੇਸ਼ੇ ਕਰਦਾ, ਕੋਈ ਨੌਕਰੀ ਕਰਦਾ ਵਾ ਜਾਂ ਕੋਈ ਤੁਹਾਡੀ ਗੱਡੀ ਤੁਸੀਂ ਲੈ ਕੇ ਜਾਣਾ, ਇਹਨਾਂ ਦੇ ਜਹਾਜ਼ਾਂ ਤੋਂ ਬਹਿ ਕੇ ਚੱਲ ਜਾਣਾ, ਇਹਨਾਂ ਨੂੰ ਕੋਈ ਕਾਨੂੰਨ ਨਾ ਹੈ ਨਹੀਂ ਕੋਈ।
ਭਾਈ ਸਭ ਤੋਂ ਵਧੀਆ ਰੂਲ।
ਮਾੜੇ ਬੰਦੇ ਤੇ ਸਾਰੇ ਕਾਨੂੰਨ ਲਾਗੂ ਥੋਪੇ ਜਾਂਦੇ।
ਇੱਕ ਵੀਰ ਹੋਰ ਮੌਜੂਦ ਆ ਸਾਡੇ ਨਾਲ। ਅ, ਵੀਰ, ਇੱਕ ਡਰਾਈਵਰਾਂ ਨੂੰ ਲੈ ਕੇ ਨਵਾਂ ਕਾਨੂੰਨ ਜਿਹੜਾ ਆਇਆ ਵਾ, ਉਹਨੂੰ ਕਿੱਦਾਂ ਦੇਖਦੇ ਹੋ?
ਭਾਜੀ, ਬਹੁਤ ਗਲਤ ਕੀਤਾ ਮੋਦੀ ਮੋਦੀ ਨੇ ਗਲਤ ਕੀਤਾ ਵਾ। ਜੇ ਡਰਾਈਵਰ ਦਸ ਦਸ ਸਾਲਾਂ ਦੀ ਸਜ਼ਾ ਕੱਟਣ ਡਿਆ ਪਏ ਤੇ ਬੱਚੇ ਸਾਡੇ, ਇਹਦਾ ਪਿਓ ਪਾਲੂ ਸਾਡੇ ਮੋਦੀ ਦੇ। ਗਲਤ ਕੰਮ ਕੀਤਾ ਜੀ। ਚਲੋ ਗਲਤੀ ਵੇਖੋ ਕਿਹਦੀ ਗਲਤੀ ਆ, ਕਾਰ ਵਾਲੇ ਦੀ ਆ, ਸਕੂਟਰ ਵਾਲੇ ਦੀ ਆ, ਉਹਨੂੰ ਸਜ਼ਾ ਦਿਓ, ਡਰਾਈਵਰ ਨੂੰ ਨਾ ਦਿਓ।
ਕਈ ਵਾਰੀ ਦੇਖਣ ਨੂੰ ਮਿਲਦਾ ਹੈ ਕਿ ਇਹ ਜਿਹੜਾ ਇਹ ਜਿਹੜਾ ਕਾਨੂੰਨ ਹੈ ਨਾ ਇਕੱਲੇ ਡਰਾਈਵਰਾਂ ਵਾਸਤੇ ਹੈ ਜਿਹੜੇ ਕਿ ਰੋਜ਼ ਔਨ ਫੀਲਡ ਰਹਿੰਦੇ ਆ,
ਕੱਢ ਦੇ ਗੱਡੀ ਗੁੱਟ ਤੋਂ ਹੈਗਾ ਟਾਈਮ ਕਰ।
ਨਾ ਇਕੱਲੇ ਡਰਾਈਵਰਾਂ ਵਾਸਤੇ ਆ, ਇਹ ਹਰ ਵਿਅਕਤੀ ਵਾਸਤੇ ਆ।
ਭਾਜੀ, ਇਹ ਜ਼ਿਆਦਾ ਡਰਾਈਵਰਾਂ ਤੇ ਕੀਤਾ ਜੀ ਇਹਨਾਂ ਨੇ।
ਨਹੀਂ, ਇਹ ਹਰ ਵਿਅਕਤੀ ਵਾਸਤੇ, ਤੁਹਾਡੇ ਮੇਰੇ ਵਾਸਤੇ, ਦੋਨਾਂ ਵਾਸਤੇ ਹੀ ਹੈ ਜੀ।
ਹਾਂਜੀ ਹਾਂਜੀ ਭਾਜੀ, ਹੁੰਦਾ ਤਾਂ ਇਦਾਂ ਹੀ ਆ ਜੀ, ਕਾਨੂੰਨ ਤਾਂ ਚਲੋ ਸਾਰੇ ਲਈ ਆ, ਬਾਕੀ ਜਿੰਨੀ ਸਜ਼ਾ ਸੁਣਾਉਣ ਦਾ ਇੰਨੀ ਸਜ਼ਾ ਨਹੀਂ ਨਾ ਹੁੰਦੀ।